ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ Sanjha Ghar ਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਫੋਲੋ ਕਰ ਰਿਹਾ ਸੀਗਾ YouTube ਦੇ ਉੱਤੇ, Facebook ਦੇ ਉੱਤੇ, ਇਹਨਾਂ ਦੀਆਂ ਕਮਾਲ ਦੀਆਂ ਵੀਡੀਓਜ਼ ਆ ਉੱਥੇ, ਰਾਈਟ। ਤੇ ਫਿਰ ਮੈਂ ਆਪਣੇ ਮੰਮੀ ਦੇ ਆਸਤ ਪਾਉਣ ਆਉਣਾ ਸੀਗਾ ਤੇ Canada ਦੇ ਵਿੱਚ ਸਾਰਿਆਂ ਦਾ ਇਹੀ ਕੁਐਸਚਨ ਸੀਗਾ ਵੀ ਕਮਲ ਤੂੰ ਰਹਿਣਾ ਕਿੱਥੇ ਆ, ਰਾਈਟ। ਤੇ ਉਸ ਤੋਂ ਬਾਅਦ ਫਿਰ ਮੈਂ ਭਾਜੀ ਦੇ ਨਾਲ ਕੰਟੈਕਟ ਕੀਤਾ, ਵਧੀਆ ਗੱਲਬਾਤ ਹੋਈ ਤੇ ਇਹਨਾਂ ਨੇ ਮੈਨੂੰ ਕਿਹਾ ਕਿ ਵੀ ਹਾਂ ਵੀ ਕਮਲ ਤੂੰ ਇੱਥੇ ਰਹਿ ਸਕਦਾ। ਸੋ ਮੈਂ ਇੱਥੇ ਸਤਾਰਾਂ ਦਿਨ ਰਿਹਾ ਆ, ਠੀਕ ਹੈ ਜੀ। ਤੇ ਕਮਾਲ ਦਾ ਇੱਥੇ ਦਾ ਮਾਹੌਲ ਆ, ਬਹੁਤ ਹੀ ਪਿਆਰਾ ਮਾਹੌਲ ਆ ਇੱਥੇ ਦਾ ਜੀ। ਰਹਿਣ ਸਹਿਣ ਦਾ ਇੱਥੇ ਪ੍ਰਬੰਧ ਬਹੁਤ ਹੀ ਵਧੀਆ ਆ ਤੇ ਇਹਨਾਂ ਨੇ ਕਾਟੇਜ ਇੱਥੇ ਬਣਾਏ ਹੋਏ ਆ ਜਿਹਦੇ ਵਿੱਚ ਬਹੁਤ ਹੀ ਸਾਫ਼ ਸੁਥਰੇ ਵਾਸ਼ਰੂਮ ਆ ਤੇ ਰਸੋਈ ਬਣੀ ਹੋਈ ਆ, ਖਾਣ ਪੀਣ ਦੀ ਕੋਈ ਦਿੱਕਤ ਨਹੀਂ, ਘਰ ਵਰਗਾ ਮਾਹੌਲ ਆ, ਘਰ ਵਰਗਾ ਹੀ ਖਾਣਾ ਪੀਣਾ ਆ, ਸਿੰਪਲ ਆ ਸਾਰਾ ਕੁਝ। Sanjha Ghar ਦੀ ਜਿਹੜੀ ਆ ਰੁਟੀਨ ਆ ਬਹੁਤ ਹੀ ਵਧੀਆ ਆ। ਮੈਂ ਸਵੇਰੇ ਚਾਰ ਵਜੇ ਉੱਠ ਖੜਦਾ ਸੀਗਾ ਤੇ ਫਿਰ ਮੈਂ ਇੱਥੇ ਵਾਕ ਕਰਦਾ ਸੀਗਾ। ਚਿੜੀਆ ਘਰ ਬਣਿਆ ਹੋਇਆ, ਉਹਨਾਂ ਦੀਆਂ ਮੈਂ ਆਵਾਜ਼ਾਂ ਸੁਣਦਾ ਸੀਗਾ, ਮੋਰਾਂ ਦੀਆਂ ਆਵਾਜ਼ਾਂ ਬਹੁਤ ਹੀ ਕਮਾਲ ਦੀਆਂ ਆਉਂਦੀਆਂ ਆ ਤੇ ਬਾਕੀ ਬੜਾ ਹੀ ਕੁਆਇਟ ਜਿਹਾ ਸਵੇਰੇ ਸਵੇਰੇ ਮਾਹੌਲ ਹੁੰਦਾ ਸੀਗਾ। ਮੈਂ ਘੱਟੋ ਘੱਟ ਇੱਥੇ ਸਿਰਫ ਇੱਕ ਘੰਟਾ ਵਾਕ ਕਰਦਾ ਸੀਗਾ। ਫਿਰ ਅਸੀਂ ਛੇ ਵਜੇ ਸਾਰੇ ਜਾਣੇ ਇਕੱਠੇ ਬੈਠ ਕੇ ਚਾਹ ਪੀਂਦੇ ਹੁੰਦੇ ਸੀਗੇ, ਗੱਲਾਂ ਕਰਦੇ ਹੁੰਦੇ ਸੀਗੇ, ਹੱਸਦੇ ਹੁੰਦੇ ਸੀਗੇ। ਫਿਰ ਸਾਡਾ ਬ੍ਰੈਕਫਾਸਟ ਦਾ ਟਾਈਮ ਹੁੰਦਾ ਸੀਗਾ ਤੇ ਐਵਰੀ ਡੇ ਮਿਸਟਰੀ ਹੁੰਦੀ ਸੀ, ਠੀਕ ਆ। ਤੁਹਾਨੂੰ ਕੁਛ ਨਹੀਂ ਪਤਾ ਵੀ ਅੱਜ ਕਿਹੜੀ ਇੱਥੇ ਐਕਟੀਵਿਟੀ ਹੋਣੀ ਆ, ਰਾਈਟ। ਤੇ ਐਵਰੀ ਡੇ ਕੋਈ ਨਾ ਕੋਈ ਕੋਈ ਨਾ ਕੋਈ ਇੱਥੇ ਨਵਾਂ ਪ੍ਰੋਗਰਾਮ ਹੁੰਦਾ ਸੀਗਾ। ਜਿੱਦਾਂ ਹੁਣ ਇੱਕ ਦਿਨ ਦਾ ਸੀਗਾ ਸਾਡਾ ਇੱਥੇ ਪ੍ਰੋਗਰਾਮ, ਅਸੀਂ ਬੇਲਣੇ ਦੇ ਉੱਤੇ ਚਲੇ ਗਏ। ਉੱਥੇ ਇੰਨਾ ਕਮਾਲ ਦਾ ਉੱਥੇ ਗੁੜ ਉਹਨਾਂ ਦਾ ਬਣਿਆ ਹੋਇਆ ਸੀਗਾ, ਉੱਥੇ ਅਸੀਂ ਰਸ ਪੀਤੀ, ਫਿਰ ਉੱਥੇ ਗੁੜ ਖਾਧਾ, ਰਾਈਟ। ਇੱਕ ਅੰਬਾਂ ਦਾ ਬਹੁਤ ਹੀ ਉੱਥੇ ਬਣਿਆ ਹੋਇਆ ਖੂਹ ਸੀਗਾ ਜਿਹਦੇ ਉੱਤੇ ਅਸੀਂ ਮੰਜੇ ਦੇ ਉੱਤੇ ਬੈਠੇ, ਰਾਈਟ। ਤੇ ਇੰਨਾ ਵਧੀਆ ਉੱਥੇ ਸਕੂਨ ਮਿਲਿਆ, ਠੰਡੀ ਠੰਡੀ ਹਵਾ ਵਗ ਰਹੀ ਸੀਗੀ, ਟਿਊਬਵੈੱਲ ਚੱਲਦਾ ਪਿਆ ਸੀਗਾ ਤੇ ਉਹਦੀ ਕਮਾਲ ਦੀ ਜਿਹੜੀ ਆਵਾਜ਼ ਆ ਰਹੀ ਸੀਗੀ ਨਾ, ਉਹ ਇੰਨੀ ਕੁ ਰਿਲੈਕਸਿੰਗ ਸੀਗੀ, ਬਹੁਤ ਵਧੀਆ ਉੱਥੇ ਬੈਠ ਕੇ ਫੀਲ ਹੋਇਆ। Sanjha Ghar ਦੇ ਵਿੱਚ ਮੈਨੂੰ ਬਹੁਤ ਹੀ Sanjha Ghar ਦੇ ਨਾਲ ਜੁੜੇ ਹੋਏ ਲੋਕ ਮਿਲੇ, ਠੀਕ ਹੈ ਜੀ। ਤੇ ਉਹ ਵੀ ਬੇਕਮਾਲ ਆ। ਜਿੱਦਾਂ ਹੁਣ ਸਿੱਧੂ ਫਾਰਮ ਤੋਂ ਹਰਪ੍ਰੀਤ ਭਾਜੀ ਸੀਗੇ, ਉਹਨਾਂ ਨਾਲ ਮਿਲ ਕੇ ਇੰਨਾ ਕੁ ਵਧੀਆ ਲੱਗਾ, ਇੰਨੀ ਕੁ ਖੁਸ਼ੀ ਹੋਈ। ਬੱਬੂ ਭਾਜੀ ਮਿਲੇ, ਰਾਈਟ। ਹੋਰ ਇੱਦਾਂ ਦੇ ਬਹੁਤ ਜ਼ਿਆਦਾ ਜਿਹੜੇ ਮਿਲੇ ਆ, ਇੰਨੇ ਕੁ ਉਹ ਆਪਣਾ ਉਹਨਾਂ ਨੇ ਰਿਸਪੈਕਟ ਦਿੱਤੀ, ਬਹੁਤ ਚੰਗਾ ਲੱਗਾ ਉਹਨਾਂ ਦੇ ਨਾਲ ਮਿਲ ਕੇ। ਜਦੋਂ ਅਸੀਂ ਉੱਥੇ Canada ਦੇ ਵਿੱਚ ਜਾਂ ਹੋਰ ਵੀ ਅਮਰੀਕਾ ਦੇ ਵਿੱਚ ਰਹਿੰਦੇ ਆ, ਰਾਈਟ, ਤੇ ਇੱਕ ਉੱਥੇ ਨਾ ਰੁੱਖ ਰੁੱਖਾਪਨ ਆ ਜਾਂਦਾ ਆ ਤੇ ਲੋਨਲੀਨੈਸ ਆ ਜਾਂਦੀ ਆ। ਤੇ ਉਹ ਜਦੋਂ ਤੁਸੀਂ Sanjha Ghar ਦੇ ਵਿੱਚ ਆਉਂਦੇ ਆ, ਕਦੋਂ ਉਹ ਚੀਜ਼ ਭਰ ਗਈ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਰਾਈਟ। ਪਰ ਇਸ ਵਾਸਤੇ ਤੁਹਾਨੂੰ ਇੱਥੇ ਆਉਣਾ ਪੈਣਾ ਆ, ਕਿਉਂਕਿ ਮੈਂ ਜਿੰਨਾ ਵੀ ਮਰਜ਼ੀ ਐਕਸਪਲੇਨ ਕਰ ਲਵਾਂ, ਉਹ ਤੁਹਾਨੂੰ ਇੱਥੇ ਆ ਕੇ ਹੀ ਮਹਿਸੂਸ ਕਰਨਾ ਪੈਣਾ ਹੈ। ਪਲਾਨ ਇਦਾਂ ਸੀਗਾ ਕਿ ਮੈਂ ਆਪਣੇ ਰਿਸ਼ਤੇਦਾਰਾਂ ਦੇ ਕੋਲ ਰਹੂੰਗਾ, ਰਾਈਟ? ਤੇ ਉਹ ਵੀ ਇਹੀ ਚਾਹੁੰਦੇ ਸੀਗੇ ਸਾਡੇ ਕੋਲ ਆ ਕੇ ਰਹੇ, ਰਾਈਟ? ਤੇ ਪਰ ਜਦੋਂ ਉਹਨਾਂ ਨੇ ਇੱਥੇ ਆ ਕੇ Sanjha Ghar ਨੂੰ ਐਕਸਪੀਰੀਅੰਸ ਕੀਤਾ ਤੇ ਉਹਨਾਂ ਨੇ ਕਿਹਾ ਵੀ ਕਮਲ, ਇੱਥੇ ਆ ਕੇ ਤਾਂ ਸਾਡਾ ਜਾਣ ਨੂੰ ਜੀ ਨਹੀਂ ਕਰਦਾ, ਰਾਈਟ? ਵੀ ਤੇ ਤੂੰ ਤਾਂ ਕੀ ਆਉਣਾ ਸੀਗਾ। ਸੋ ਇਸ ਕਰਕੇ ਇਹ ਜਿਹੜੀ ਚੀਜ਼ ਇਦਾਂ ਦੀ ਆ, ਇੰਨਾ ਇੱਥੇ ਸਕੂਨ ਆ, ਰਾਈਟ? ਇੰਨੇ ਇੱਥੇ ਰੀਅਲ ਪੀਪਲ ਆ ਕਿ ਤੁਹਾਡਾ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ। Sanjha Ghar ਦੇ ਵਿੱਚ ਜੁੜੇ ਹੋਏ ਜਿੰਨੇ ਵੀ ਲੋਕ ਨੇ, ਮੈਨੂੰ ਉਹਨਾਂ ਦੇ ਘਰਾਂ ਦੇ ਵਿੱਚ ਜਾਣ ਦਾ ਵੀ ਮੌਕਾ ਮਿਲਿਆ। ਭਾਜੀ ਮੈਨੂੰ ਲੈ ਕੇ ਗਏ, ਮੋਟਰਸਾਈਕਲ ਰਾਈਡ ਅਸੀਂ ਜੰਗਲ ਦੇ ਵਿੱਚੋਂ ਦੀ ਕੀਤੀ। ਉਹ ਜਿਹੜੇ ਲੋਕ ਨੇ ਬਹੁਤ ਹੀ ਵੱਖਰੇ ਢੰਗ ਦੇ ਨਾਲ ਆਪਣੀ ਜ਼ਿੰਦਗੀ ਜੀਂਦੇ ਨੇ ਤੇ ਉਹਨਾਂ ਦੇ ਕੋਲੋਂ ਬਹੁਤ ਹੀ ਸਿੱਖਣ ਨੂੰ ਮਿਲਿਆ ਕਿ ਕਿੱਦਾਂ ਤੁਸੀਂ ਇੱਕ ਸਿੰਪਲ ਜ਼ਿੰਦਗੀ ਜੀ ਕੇ ਖੁਸ਼ ਰਹਿਣਾ ਆ। Sanjha Ghar ਦੇ ਵਿੱਚ ਰਹਿੰਦੇ ਹੋਏ ਮੈਂ ਜੋ ਇੱਥੇ ਮਹਿਸੂਸ ਕੀਤਾ, ਉਹ ਮੈਂ ਸ਼ਬਦਾਂ ਦੇ ਰੂਪ ਦੇ ਵਿੱਚ ਦੱਸ ਨਹੀਂ ਸਕਦਾ। ਇਹ ਚੀਜ਼ ਸਿਰਫ ਇੱਕ ਐਕਸਪੀਰੀਅੰਸ ਹੀ ਕੀਤੀ ਜਾ ਸਕਦੀ ਹੈ, ਜਿਸ ਵਾਸਤੇ ਤੁਹਾਨੂੰ ਇੱਥੇ ਆਉਣਾ ਪਊਗਾ ਤੇ ਇਸ ਚੀਜ਼ ਨੂੰ ਐਕਸਪੀਰੀਅੰਸ ਕਰਨਾ ਪੈਣਾ। ਉਹ ਜਿਹੜੀ ਇੱਥੇ ਪੋਜ਼ਿਟਿਵ ਐਨਰਜੀ ਆ, ਉਸ ਨੂੰ ਮਹਿਸੂਸ ਕਰੋ, ਜਿਹੜੀ ਇੱਥੇ ਦੀ ਕੁਆਇਟਨੈਸ ਆ, ਉਸ ਨੂੰ ਤੁਸੀਂ ਮਹਿਸੂਸ ਕਰੋ, ਰਾਈਟ? ਤੇ ਇੱਥੇ ਦਾ ਜਿਹੜਾ ਐਟਮੋਸਫੀਅਰ ਆ, ਉਸ ਨੂੰ ਤੁਸੀਂ ਮਹਿਸੂਸ ਕਰੋ, ਠੀਕ ਆ? ਤੇ ਮੈਂ ਇਹੀ ਕਹਿੰਦਾ ਵੀ ਜ਼ਰੂਰ ਇਸ ਚੀਜ਼ਾਂ ਨੂੰ ਮਹਿਸੂਸ ਕਰਨ ਵਾਸਤੇ ਇੱਥੇ ਆਓ। Sanjha Ghar ਦੇ ਵਿੱਚ ਰਹਿ ਕੇ ਤੁਹਾਡੀਆਂ ਸਾਰੀਆਂ ਹੀ ਲੋੜਾਂ ਪੂਰੀਆਂ ਹੁੰਦੀਆਂ ਆ। ਤੁਹਾਡੀ ਮੈਂਟਲ ਹੈਲਥ ਠੀਕ ਰੱਖਣ ਵਾਸਤੇ ਇੱਥੇ ਅਸੀਂ ਪੌਦਿਆਂ ਨੂੰ ਪਾਣੀ ਲਾਉਂਦੇ ਆ, ਇਕੱਠੇ ਹੋ ਕੇ ਅਸੀਂ ਕੋਈ ਨਾ ਕੋਈ ਐਵਰੀਡੇ ਕੋਈ ਨਾ ਕੋਈ ਐਕਟੀਵਿਟੀ ਕਰਦੇ ਆ, ਰਾਈਟ? ਤੇ ਤੁਹਾਡੀ ਫਿਜ਼ੀਕਲ ਵੀ ਹੈਲਥ ਬਹੁਤ ਹੀ ਵਧੀਆ ਰਹਿੰਦੀ ਆ ਤੇ ਖਾਣ ਪੀਣ ਜਿੱਦਾਂ ਤੁਹਾਨੂੰ ਘਰ ਦਾ ਫੂਡ, ਉੱਦਾਂ ਦਾ ਹੀ ਬਹੁਤ ਹੀ ਇੱਕ ਹੈਲਦੀ ਫੂਡ ਇੱਥੇ ਪ੍ਰੋਵਾਈਡ ਕੀਤਾ ਜਾਂਦਾ ਆ, ਰਾਈਟ? ਜਿਹੜਾ ਕਿ ਫਰੈਸ਼ ਹੁੰਦਾ ਆ ਤੇ ਬਹੁਤ ਹੀ ਜਾਣੀ ਕਿ ਟੇਸਟੀ ਵੀ ਹੁੰਦਾ, ਫਰੈਸ਼ ਵੀ ਹੁੰਦਾ ਤੇ ਹੈਲਦੀ ਵੀ ਹੁੰਦਾ, ਠੀਕ ਹੈ ਜੀ? ਤੇ ਬਾਕੀ ਜਦੋਂ ਤੁਸੀਂ ਇੱਥੇ ਆਪਣੇ ਗੱਲਾਂ ਬਾਤਾਂ ਕਰਦੇ ਆ, ਆਪਣੇ ਭਾਵ ਕਿਸੇ ਦੇ ਨਾਲ ਸ਼ੇਅਰ ਕਰਦੇ ਆ, ਤੇ ਉਹਦੇ ਨਾਲ ਤੁਹਾਡੀ ਜਿਹੜੀ ਮੈਂਟਲ ਹੈਲਥ ਆ, ਉਹ ਬਹੁਤ ਹੀ ਵਧੀਆ ਰਹਿੰਦੀ ਆ। ਤੇ ਮੈਂ ਤਾਂ ਇਹੀ ਕਹਿੰਦਾ ਕਿ ਵੀ ਜ਼ਿੰਦਗੀ ਜੀਣੀ ਕਿੱਦਾਂ ਆ, ਠੀਕ ਆ, ਉਹ ਤੁਹਾਨੂੰ ਇੱਥੋਂ ਪਤਾ ਲੱਗਦਾ ਕਿ ਵੀ ਹਾਂ, ਇੱਦਾਂ ਜ਼ਿੰਦਗੀ ਜੀਣੀ ਆ। ਜਿਹੜੇ ਅਸੀਂ ਐਨ ਆਰ ਆਈ ਆ ਨਾ, ਅਸੀਂ ਜਿੱਥੇ ਬੋਰਨ ਹੋਏ ਹੁੰਨੇ ਆ, ਉਸ ਲੈਂਡ ਦੇ ਨਾਲ ਇੱਕ ਸਾਡਾ ਸਪੈਸ਼ਲ ਬੌਂਡ ਬਣ ਜਾਂਦਾ ਆ ਤੇ ਉਹ ਜਿਹੜੀ ਧਰਤੀ ਆ ਸਾਨੂੰ ਹਮੇਸ਼ਾ ਖਿੱਚਦੀ ਰਹਿੰਦੀ ਆ। ਇਹੀ ਇੱਕ ਕਾਰਨ ਆ ਕਿ ਹਰੇਕ ਐਨ ਆਰ ਆਈ ਪੰਜਾਬ ਦੇ ਵਿੱਚ ਆ ਕੇ ਰਹਿਣਾ ਚਾਹੁੰਦਾ ਆ, ਪਰ ਸਾਡੇ ਕੋਲ ਕੋਈ ਪ੍ਰੋਪਰ ਗਾਈਡੈਂਸ ਨਹੀਂ ਗੀ, ਰਾਈਟ? ਤੇ ਉਹ ਜਿਹੜੀ ਗਾਈਡੈਂਸ ਆ ਵੀ ਇੱਥੇ ਆ ਕੇ ਤੁਸੀਂ ਕਿੱਦਾਂ ਰਹਿਣਾ ਆ, ਉਹ Sanjha Ghar ਤੁਹਾਨੂੰ ਪ੍ਰੋਵਾਈਡ ਕਰਦਾ ਹੈ। Sanjha Ghar ਦੇ ਵਿੱਚ ਰਹਿ ਕੇ ਤੁਸੀਂ ਆਪਣੇ ਐਕਸਪੀਰੀਅੰਸ ਤੋਂ ਸਿੱਖਦੇ ਆ ਵੀ ਇੱਥੇ ਆ ਕੇ ਰਹਿਣਾ ਕਿੱਦਾਂ ਆ। ਚਰਨਜੀਤ ਭਾਜੀ, ਹਰਮਿੰਦਰ ਭੈਣ ਜੀ ਇਹ ਚੀਜ਼ਾਂ ਇੰਨਾ ਕੁ ਵਧੀਆ ਤਰੀਕੇ ਦੇ ਨਾਲ ਤੁਹਾਨੂੰ ਗਾਈਡ ਕਰਦੇ ਆ ਕਿ ਤੁਹਾਨੂੰ ਪਤਾ ਲੱਗ ਜਾਂਦਾ ਕਿ ਪੰਜਾਬ ਦੇ ਵਿੱਚ ਆ ਕੇ ਤੁਸੀਂ ਕਿੱਦਾਂ ਜੀਣਾ ਹੈ। ਜਦੋਂ ਵੀ ਤੁਸੀਂ ਪੰਜਾਬ ਆਓ ਤੇ ਮੈਂ ਇਹੀ ਰეკਮੈਂਡ ਕਰਦਾ ਕਿ Sanjha Ghar ਦੇ ਵਿੱਚ ਤੁਸੀਂ ਰਹਿ ਕੇ ਜਾਓ। ਜੇ ਤੁਸੀਂ ਰਹਿ ਨਹੀਂ ਸਕਦੇ ਤੇ ਘੱਟੋ ਘੱਟ ਇਹਨੂੰ ਵਿਜ਼ਿਟ ਜ਼ਰੂਰ ਕਰਕੇ ਜਾਓ, ਇਸ ਚੀਜ਼ ਨੂੰ ਐਕਸਪੀਰੀਅੰਸ ਤੁਸੀਂ ਜ਼ਰੂਰ ਕਰਕੇ ਜਾਓ।
Sanjha Ghar ਦੇ ਵਿੱਚ ਨਾ ਇੱਕ ਬਹੁਤ ਹੀ ਪਿਆਰਾ ਜਿਹਾ ਪੂਲ ਵੀ ਬਣਿਆ ਹੋਇਆ ਆ, ਜਿਸ ਵਿੱਚ ਅਸੀਂ ਰੋਜ਼ ਸ਼ਾਮ ਨੂੰ ਬੈਠਦੇ ਹੁੰਦੇ ਸੀਗੇ ਤੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਹੁੰਦੇ ਸੀਗੇ ਤੇ ਉੱਤੇ ਬਹੁਤ ਹੀ ਕਾਲੀ ਰਾਤ ਦੇ ਵਿੱਚ ਤਾਰਿਆਂ ਨੂੰ ਦੇਖਦੇ ਹੁੰਦੇ ਸੀਗੇ ਤੇ ਇੰਨਾ ਕੁ ਵਧੀਆ ਲੱਗਦਾ ਹੁੰਦਾ ਸੀ, ਇੰਨਾ ਕੁ ਰਿਲੈਕਸਿੰਗ ਮਾਹੌਲ ਹੁੰਦਾ ਸੀਗਾ, ਬਹੁਤ ਹੀ ਵਧੀਆ ਉਹ ਹੁੰਦਾ ਸੀਗਾ। ਤੇ ਉੱਥੇ ਹੀ ਸਾਨੂੰ ਗਰਮਾ ਗਰਮ ਸਨੈਕ ਸਰਵ ਕੀਤਾ ਜਾਂਦਾ ਸੀਗਾ ਤੇ ਗੱਲ ਆਪਸੀ ਗੱਲਾਂ ਬਾਤਾਂ ਕਰਨੀਆਂ ਤੇ ਮਾਹੌਲ ਬਹੁਤ ਹੀ ਵਧੀਆ ਬਣ ਜਾਂਦਾ ਹੁੰਦਾ ਸੀਗਾ ਤੇ ਉਹ ਪੂਲ ਦੇ ਵਿੱਚੋਂ ਨਿਕਲਣ ਨੂੰ ਜੀ ਨਹੀਂ ਸੀ ਕਰਦਾ ਹੁੰਦਾ। ਇੱਕ ਇੱਥੇ ਬਹੁਤ ਹੀ ਵਧੀਆ ਜ਼ਬਰਦਸਤ ਚੀਜ਼ ਹੋਈ ਕਿ ਮੇਰੇ ਇੱਥੇ ਰਹਿੰਦਿਆਂ ਰਹਿੰਦਿਆਂ ਹੀ ਇੱਥੇ ਚਿੜੀਆ ਘਰ ਬਣਿਆ ਤੇ ਉਸ ਦੇ ਵਿੱਚ ਬੜੇ ਹੀ ਖੂਬਸੂਰਤ ਪੰਛੀ ਆਏ, ਰੈਬਿਟਸ ਆਏ, ਠੀਕ ਹੈ ਜੀ। ਤੇ ਇਹ Sanjha Ghar ਹੋਣ ਕਰਕੇ, ਰਾਈਟ, ਰੈਬਿਟਸ, ਚਕੋਰਾਂ ਇਦਾਂ ਦੇ ਉਹ ਸਾਰੇ ਜਾਣੇ ਇੱਥੇ ਇਕੱਠੇ ਰਹਿੰਦੇ ਆ ਉਸ ਉਹਦੇ ਵਿੱਚ ਤੇ ਉਹ ਇੰਨਾ ਕੁ ਵਧੀਆ ਉਹ ਮਾਹੌਲ ਉਹਨਾਂ ਦਾ ਬਣਦਾ ਆ। ਉਹ ਮੈਂ ਜਿੰਨਾ ਮਰਜ਼ੀ ਫਿਰ ਉਹ ਐਕਸਪਲੇਨ ਕਰ ਲਵਾਂ, ਪਰ ਉਹ ਤੁਹਾਨੂੰ ਮਹਿਸੂਸ ਹੀ ਕਰਨਾ ਪੈਣਾ ਆ ਕਿ ਸਾਰੇ ਉਹ ਕਿੱਦਾਂ ਇਕੱਠੇ ਇਹਦੇ ਵਿੱਚ ਰਹਿੰਦੇ ਆ, ਸਾਰੇ ਚਿੜੀਆਂ, ਰੈਬਟ ਉਹ, ਤੇ ਉਹ ਆ ਕੇ ਤੁਹਾਨੂੰ ਦੇਖਣਾ ਪਊਗਾ ਤੇ ਮਹਿਸੂਸ ਕਰਨਾ ਪਊਗਾ। Sanjha Ghar ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਇੱਥੇ ਪ੍ਰੋਗਰਾਮ ਹੁੰਦੇ ਰਹਿੰਦੇ ਆ, ਜਿੱਦਾਂ ਹੋਲੀ ਦੇ ਉੱਤੇ ਬਹੁਤ ਹੀ ਵਧੀਆ ਪ੍ਰੋਗਰਾਮ ਇੱਥੇ ਹੋਇਆ ਤੇ ਇੱਕ ਕਮਲਜੀਤ ਹੇਅਰ ਦਾ ਸੈਮੀਨਾਰ ਹੋਇਆ ਕਿ ਜਿਹੜਾ ਮੈਨੂੰ ਵੀ ਅਟੈਂਡ ਕਰਨ ਦਾ ਮੌਕਾ ਮਿਲਿਆ ਤੇ ਉਹਨਾਂ ਨੇ ਦੱਸਿਆ ਕਿ ਤੁਸੀਂ ਆਪਣਾ ਇੱਕ ਹੈਲਦੀ ਲਾਈਫ ਸਟਾਈਲ ਕਿੱਦਾਂ ਰੱਖਣਾ ਆ, ਫੂਡ ਕਿੱਦਾਂ ਦਾ ਖਾਣਾ ਆ, ਜਿੱਦਾਂ ਅੱਜ ਕੱਲ੍ਹ ਦੀ ਸੋਇਲ ਬਹੁਤ ਖਰਾਬ ਹੁੰਦੀ ਜਾ ਰਹੀ ਆ, ਉਸ ਨੂੰ ਪ੍ਰੋਟੈਕਟ ਕਿੱਦਾਂ ਕਰਨਾ ਆ ਤੇ ਇਦਾਂ ਦੀਆਂ ਉਹਨਾਂ ਨੇ ਚੀਜ਼ਾਂ ਸਾਨੂੰ ਦੱਸੀਆਂ ਕਿ ਜਿਹੜੀਆਂ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਅਪਲਾਈ ਕਰਕੇ ਆਪਣੀ ਜਿਹੜੀ ਆ ਲਾਈਫ ਆ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੀ ਸਕਦੇ ਹਾਂ ਤੇ ਆਪਣੇ ਆਪ ਨੂੰ ਤੁਸੀਂ ਕਿੱਦਾਂ ਹੈਲਦੀ ਰੱਖਣਾ ਹੈ, ਉਹ ਉਹਨਾਂ ਨੇ ਬਹੁਤ ਹੀ ਬੇਕਮਾਲ ਉਹ ਦੱਸਿਆ, ਜਿਹੜਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਵੀ ਅਪਲਾਈ ਕਰੂੰਗਾ। ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ, ਜਦੋਂ ਵੀ ਤੁਸੀਂ Sanjha Ghar ਦੇ ਵਿੱਚ ਆਓ, ਇੱਥੇ ਮਹਿਮਾਨ ਬਣ ਕੇ ਨਾ ਆਓ, Sanjha Ghar ਨੂੰ ਆਪਣਾ ਘਰ ਸਮਝ ਕੇ ਆਓ ਤਾਂ ਜੋ ਇੱਥੇ ਤੁਸੀਂ ਸਾਰੀਆਂ ਚੀਜ਼ਾਂ Sanjha Ghar ਦੀਆਂ ਐਕਸਪੀਰੀਅੰਸ ਕਰ ਸਕੋ। ਇੱਕ ਇੱਥੇ ਜਿਹੜੀ ਮੈਨੂੰ ਚੀਜ਼ ਬਹੁਤ ਹੀ ਜ਼ਿਆਦਾ ਵਧੀਆ ਲੱਗੀ, ਉਹ ਭਾਜੀ ਦੇ ਆਪਣੇ ਖੁਦ ਦੇ ਲਿਖੇ ਹੋਏ ਇੱਥੇ ਸਲੋਗਨ ਲੱਗੇ ਹੋਏ ਆ। ਮੈਂ ਕਹਿੰਦਾ ਕਿ ਜੇ ਉਹਨਾਂ ਸਲੋਗਨਾਂ ਦੇ ਵਿੱਚੋਂ, ਠੀਕ ਆ, ਉਹ ਟੋਟਲ ਚੁਤਾਲੀ ਆ, ਪਰ ਜੇ ਕੋਈ ਬੰਦਾ ਇੱਕ ਵੀ ਸਲੋਗਨ ਨੂੰ ਆਪਣੀ ਲਾਈਫ ਦੇ ਵਿੱਚ ਅਪਲਾਈ ਕਰ ਲਵੇ ਤਾਂ ਮੈਂ ਕਹਿੰਦਾ ਵੀ ਉਹ ਤਰ ਜਾਊਗਾ, ਠੀਕ ਆ। ਤੇ ਉਸ ਜਦੋਂ ਵੀ ਤੁਸੀਂ ਇੱਥੇ ਆਓ, ਉਹ ਚੁਤਾਲੀ ਸਲੋਗਨ ਆ, ਉਹਨਾਂ ਨੂੰ ਤੁਸੀਂ ਜ਼ਰੂਰ ਪੜ੍ਹੋ, ਠੀਕ ਆ। Sanjha Ghar ਦੇ ਵਿੱਚ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ ਤੇ ਮੈਂ ਇੱਥੋਂ ਪੂਰਾ ਜਿੱਦਾਂ ਫੁੱਲਫਿਲ ਹੋ ਕੇ ਜਾ ਰਿਹਾ ਆ। ਮੇਰਾ ਜਿੰਨੀ ਵਾਰੀ ਮੈਂ ਪੰਜਾਬ ਦੇ ਵਿੱਚ ਆਇਆ, ਮੈਂ ਕਹਿ ਸਕਦਾ ਕਿ ਇਹ ਮੇਰਾ ਬੈਸਟ ਟ੍ਰਿਪ ਸੀਗਾ, ਠੀਕ ਆ। ਤੇ ਇੱਥੇ ਆ ਕੇ ਹੁਣ ਮੈਂ ਬਹੁਤ ਚੀਜ਼ਾਂ ਮਿਸ ਕਰਾਂਗਾ ਕਿਉਂਕਿ ਇੱਥੇ ਦੇ ਲੋਕਾਂ ਦੇ ਨਾਲ ਇੰਨਾ ਕੁ